ਜਿਹੜੇ ਆ ਰੈਗੂਲਰ ਐਵਰੀ ਡੇ ਚਰਚ ਦੇ ਵਿੱਚ ਆਣ ਕੇ ਜਿਹੜਾ ਉਹਨਾਂ ਦੇ ਲਈ ਪ੍ਰੇਅਰ ਕਰ ਰਹੇ ਆ, ਤੇ ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ। ਆਓ ਜੀ ਅਸੀਂ ਦੇਖਦੇ ਹਾਂ ਅਫਸੀਆਂ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਏ। ਇਹਦੇ ਵਿੱਚ ਵਚਨ 'ਚ ਅਸੀਂ ਪਹਿਲੀ ਆਇਤ ਤੋਂ ਹੀ ਜਿਹੜਾ ਆ ਉਹ ਸ਼ੁਰੂ ਕਰਾਂਗੇ ਔਰ ਬੜੇ ਗੌਰ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਤੁਹਾਨੂੰ ਕਹਿ ਰਹੀ ਸੀਗੀ ਕਿ ਪਲੀਜ਼ ਤੁਸੀਂ ਅਫਸੀਆਂ ਦੀ ਕਿਤਾਬ ਜਿਹੜੀ ਆ ਨਾ ਉਹ ਪੜ੍ਹਨੀ ਸ਼ੁਰੂ ਕਰ ਦਿਓ ਤੇ ਤੁਸੀਂ ਦੇਖਿਓ ਕਿ ਕਾਫੀ ਹੱਦ ਤੱਕ ਤੁਹਾਨੂੰ ਨਾ ਪਰਮੇਸ਼ਵਰ ਦੀ ਇੱਛਾ ਸਾਡੇ ਜੀਵਨ ਵਿੱਚ ਕੀ ਆ ਉਹ ਤੁਹਾਨੂੰ ਸਮਝ ਵਿੱਚ ਆਏਗੀ। ਹਾਲੇਲੂਇਆ। ਅੱਛਾ, ਪਰਮੇਸ਼ਵਰ ਦੀ ਇੱਛਾ ਸਮਝਣ ਦੇ ਬਾਰੇ ਵਿੱਚ ਨਾ ਮੈਨੂੰ ਇੱਕ ਕੱਲ ਵੀ ਮੈਂ ਉਹ ਗੱਲ ਕਰਨਾ ਚਾਹੁੰਦੀ ਸੀ ਤੇ ਅੱਜ ਵੀ ਕਈ ਵਾਰੀ ਤੁਸੀਂ ਵਰਡ ਬੋਲਦੇ ਤੇ ਉਹਦੇ ਤੋਂ ਤੁਹਾਨੂੰ ਯਾਦ ਆਉਂਦਾ ਆ। ਬਹੁਤ ਸਾਰੇ ਭੈਣ ਭਰਾ ਇਸ ਚੀਜ਼ ਨੂੰ ਸਮਝਣਾ ਚਾਹੁੰਦੇ ਕਿ ਸਾਡੇ ਜੀਵਨ ਵਿੱਚ ਪਰਮੇਸ਼ਵਰ ਦੀ ਇੱਛਾ ਕੀ ਆ। ਤਾਂ ਤੁਸੀਂ ਧਿਆਨ ਦੇ ਨਾਲ ਇਸ ਚੀਜ਼ ਨੂੰ ਜਿਹੜਾ ਆ ਨਾ ਉਹ ਸਮਝਣਾ। ਤੁਹਾਨੂੰ ਤੁਸੀਂ ਐਕਚੁਅਲੀ ਜਾਣਨਾ ਚਾਹੁੰਦੇ ਕਿ ਪਰਮੇਸ਼ਵਰ ਮੇਰੇ ਜੀਵਨ ਵਿੱਚ ਮੇਰੇ ਤੋਂ ਕੀ ਕੰਮ ਲੈਣਾ ਚਾਹੁੰਦੇ ਆ, ਰਾਈਟ? ਓਕੇ, ਤਾਂ ਪਰਮੇਸ਼ਵਰ ਤੁਹਾਡੇ ਤੋਂ ਜਿਹੜਾ ਕੰਮ ਲੈਣਾ ਚਾਹੁੰਦੇ ਉਹ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਜੀਵਨ ਦੀ ਟੈਸਟੀਮਨੀ ਦੇ ਵਿੱਚ ਲੁਕਿਆ ਹੋਇਆ ਹੈ। ਇਸ ਲਈ ਤੁਹਾਨੂੰ ਹੁਣ ਗੌਰ ਕਰਨਾ ਹੋਊਗਾ ਆਪਣੇ ਜੀਵਨ ਦੇ ਵਿੱਚ ਕਿ ਤੁਹਾਡੇ ਜੀਵਨ ਦੀ ਟੈਸਟੀਮਨੀ ਕੀ ਹੈ। ਜੋ ਤੁਹਾਡੇ ਜੀਵਨ ਦੀ ਟੈਸਟੀਮਨੀ ਆ ਉਹੀ ਤੁਹਾਡੀ ਸੇਵਕਾਈ ਆ। ਸੱਚੀ ਗੱਲ ਇਹੀ ਆ ਕਿ ਜੋ ਤੁਹਾਡੇ ਜੀਵਨ ਦੀ ਟੈਸਟੀਮਨੀ ਆ, ਗਵਾਹੀ ਆ, ਉਹੀ ਤੁਹਾਡੀ ਸੇਵਕਾਈ ਆ। ਓਕੇ, ਜਿਵੇਂ ਫੋਰ ਐਗਜ਼ਾਮਪਲ ਕਿ ਕੋਈ ਵਿਅਕਤੀ ਨਸ਼ਿਆਂ ਤੋਂ ਜਿਹੜਾ ਆ ਉਹ ਆਜ਼ਾਦ ਹੋ ਗਿਆ। ਹੂੰ ਜਿਹੜਾ ਵਿਅਕਤੀ ਨਸ਼ਿਆਂ ਤੋਂ ਆਜ਼ਾਦ ਹੋ ਗਿਆ, ਹੁਣ ਉਹਦੇ ਜ਼ਿੰਦਗੀ ਤੋਂ ਪਰਮੇਸ਼ਵਰ ਕੀ ਕੰਮ ਕਰਨਾ, ਕੀ ਲੈਣਾ ਚਾਹੁੰਦੇ ਕੰਮ, ਕਿ ਉਹ ਜਿਹੜੇ ਉਹਦੇ ਬਾਕੀ ਦੇ ਫਰੈਂਡਸ ਨਸ਼ਿਆਂ ਦੇ ਵਿੱਚ ਆ ਉਹ ਉਹਨਾਂ ਤੱਕ ਰੀਚ ਕਰੇ, ਜਾਂ ਜਿਹੜੇ ਲੋਕਾਂ ਨੂੰ ਨਸ਼ਿਆਂ ਵਿੱਚੋਂ ਫਸਿਆ ਹੋਇਆਂ ਨੂੰ ਦੇਖਦਾ ਉਹਨਾਂ ਤੱਕ ਰੀਚ ਕਰੇ, ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਦੱਸੇ, ਕਿਉਂਕਿ ਉਹ ਉਹਨੂੰ ਜਾਣਦੇ, ਉਹਨਾਂ ਨੇ ਦੇਖਿਆ ਕਿ ਕਿੰਨਾ ਨਸ਼ਾ ਕਰਦਾ ਹੁੰਦਾ ਸੀ, ਇਹਦਾ ਸਰਦਾ ਨਹੀਂ ਸੀਗਾ ਨਸ਼ਾ ਕੀਤੇ ਦੇ ਬਿਨਾਂ, ਇਹ ਡਿੱਗਾ ਫਿਰਦਾ ਹੁੰਦਾ ਸੀਗਾ ਸਭ ਚੀਜ਼ਾਂ ਦੇ ਵਿੱਚ, ਹਨਾ। ਤੇ ਉਹਨਾਂ ਨੇ ਦੇਖਿਆ, ਜਦ ਉਹ ਉਹਦੇ ਜੀਵਨ ਨੂੰ ਦੇਖਣਗੇ ਕਿ ਪਰਮੇਸ਼ਵਰ ਨੇ ਇਹਦੇ ਜੀਵਨ ਨੂੰ ਬਦਲ ਦਿੱਤਾ, ਤੇ ਉਹਨਾਂ ਲਈ ਬਹੁਤ ਸੌਖਾ ਹੋ ਜਾਊਗਾ ਪਰਮੇਸ਼ਵਰ ਦੇ ਉੱਤੇ ਈਮਾਨ ਲੈ ਕੇ ਆਉਣਾ, ਪਰਮੇਸ਼ਵਰ ਦੇ ਉੱਤੇ ਭਰੋਸਾ ਲੈ ਕੇ ਆਉਣਾ ਉਹਨਾਂ ਦੇ ਲਈ ਬਹੁਤ ਸੌਖਾ ਹੋ ਜਾਊਗਾ। ਤਾਂ ਜਿਹੜਾ ਇਨਸਾਨ ਨਸ਼ਿਆਂ ਤੋਂ ਜਿਹਨੂੰ ਪਰਮੇਸ਼ਵਰ ਨੇ ਆਜ਼ਾਦ ਕੀਤਾ ਆ, ਉਹ ਉਹਦੇ ਜੀਵਨ ਦੀ ਸੇਵਕਾਈ ਇਹ ਜਿਹੜੇ ਹੋਰ ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਪਰਮੇਸ਼ਵਰ ਦੇ ਕਿਰਪਾ ਦੇ ਨਾਲ ਉਹ ਉਹਨਾਂ ਤੱਕ ਜਾਏ ਔਰ ਪਰਮੇਸ਼ਵਰ ਦੇ ਪ੍ਰੇਮ ਨੂੰ ਉਹਨਾਂ ਨੂੰ ਦੱਸੇ। ਕਿਉਂਕਿ ਦੇਖੋ ਨਸ਼ੇ ਨਾ ਲੱਗ ਬੜੇ ਸੌਖੇ ਜਾਂਦੇ ਪਰ ਛੱਡਣੇ ਬਹੁਤ ਔਖੇ ਹੁੰਦੇ ਆ। ਜਿਨ੍ਹਾਂ ਨੇ ਜਿਨ੍ਹਾਂ ਨੂੰ ਨਸ਼ੇ ਲੱਗ ਚੁੱਕੇ ਆ, ਪਰਮੇਸ਼ਵਰ ਉਹਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰ ਸਕਦੇ ਆ। ਔਰ ਸੱਚ ਇਹ ਆ ਕਿ ਜਿਹੜੇ ਨਸ਼ੇ ਕਰ ਰਹੇ ਨਾ, ਉਹ ਖੁਦ ਵੀ ਨਸ਼ਿਆਂ ਨੂੰ ਛੱਡਣਾ ਚਾਹੁੰਦੇ ਆ।
ਤਾਂ ਜਿਹੜੇ ਜਿਹੜੇ ਛੱਡਣਾ ਚਾਹੁੰਦੇ ਆ, ਜਦੋਂ ਉਹਨਾਂ ਨੂੰ ਉਹ ਵਿਅਕਤੀ ਜਿਹੜਾ ਨਸ਼ੇ ਕਰਦਾ ਸੀ ਪਰ ਆਜ਼ਾਦ ਹੋ ਚੁੱਕਾ, ਉਹ ਜਾ ਕੇ ਦੱਸੂਗਾ ਕਿ ਮੈਂ ਪਰਮੇਸ਼ਵਰ ਦੇ ਕੋਲੇ ਗਿਆ ਔਰ ਪਰਮੇਸ਼ਵਰ ਨੇ ਮੈਨੂੰ ਮਦਦ ਕੀਤੀ, ਮੈਨੂੰ ਸਾਮਰਥ ਦਿੱਤੀ, ਪਰਮੇਸ਼ਵਰ ਨੇ ਮੈਨੂੰ ਨਸ਼ਿਆਂ ਤੋਂ ਆਜ਼ਾਦ ਕੀਤਾ, ਤੇ ਮੈਨੂੰ ਲੱਗਦਾ ਕਿ ਬਹੁਤ ਸਾਰੇ ਜਿਹੜੇ ਭੈਣ ਭਰਾ ਆ ਉਹ ਨਸ਼ਿਆਂ ਨੂੰ ਛੱਡ ਦੇਣਗੇ ਉਹਦੇ ਵਸੀਲੇ ਨਾਲ ਜਿਹਨੂੰ ਪਹਿਲਾਂ ਪਰਮੇਸ਼ਵਰ ਨੇ ਆਜ਼ਾਦ ਦਿੱਤੀ। ਇਸੇ ਤਰੀਕੇ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਆ ਪਰ ਪਰਮੇਸ਼ਵਰ ਨੇ ਉਸ ਕਲੇਸ਼ ਨੂੰ ਖਤਮ ਕੀਤਾ, ਹੁਣ ਉਹਨਾਂ ਦੇ ਜੀਵਨ ਦੀ ਸੇਵਕਾਈ ਕੀ ਹੋਏਗੀ? ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਕਲੇਸ਼ ਆ ਔਰ ਤੁਹਾਡੇ ਆਂਢ ਗੁਆਂਢ ਨੂੰ ਤਾਂ ਪਤਾ ਹੀ ਆ, ਜਦੋਂ ਕਲੇਸ਼ ਹੁੰਦਾ ਤਾਂ ਛੁਪਿਆ ਤਾਂ ਰਹਿੰਦਾ ਨਹੀਂ। ਹੁਣ ਜਦੋਂ ਪਰਮੇਸ਼ਵਰ ਨੇ ਤੁਹਾਨੂੰ ਉਸ ਕਲੇਸ਼ ਤੋਂ ਆਜ਼ਾਦ ਕੀਤਾ ਤਾਂ ਇਹ ਵੀ ਖਬਰ ਸਭ ਫੈਲ ਜਾਏਗੀ ਕਿ ਇਹ ਪਹਿਲਾਂ ਤਾਂ ਬੜਾ ਲੜਦੇ ਹੁੰਦੇ ਸੀਗੇ, ਪਰ ਹੁਣ ਜਿਹੜਾ ਆ ਹੁਣ ਇਹ ਦੋਵੇਂ ਜੀ ਆਪਸ ਵਿੱਚ ਲੜਦੇ ਨਹੀਂ ਆ, ਜਾਂ ਹੁਣ ਇਹਨਾਂ ਦੇ ਘਰ ਦੇ ਵਿੱਚ ਸ਼ਾਂਤੀ ਆ, ਇਹਨਾਂ ਦੇ ਬੱਚੇ ਆਗਿਆਕਾਰੀ ਦੇ ਵਿੱਚ ਹੋ ਗਏ ਆ। ਹੁਣ ਉਹਨਾਂ ਦੀ ਇਹੀ ਸੇਵਕਾਈ ਆ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਆ, ਜਿਨ੍ਹਾਂ ਰਿਸ਼ਤੇਦਾਰਾਂ ਦੇ ਵਿੱਚ ਕਲੇਸ਼ ਆ, ਉਹ ਉਹਨਾਂ ਤੱਕ ਰੀਚ ਕਰਨ, ਉਹਨਾਂ ਭੈਣਾਂ ਭਰਾਵਾਂ ਤੱਕ ਉਹ ਪਹੁੰਚਣ ਔਰ ਉਹਨਾਂ ਨੂੰ ਜਾ ਕੇ ਖੁਸ਼ਖਬਰੀ ਸੁਣਾਉਣ ਕਿ ਵੇਖੋ ਅਸੀਂ ਤੁਹਾਨੂੰ ਪਤਾ ਹੀ ਆ ਵੀ ਸਾਡੇ ਜੀਵਨ ਦੇ ਵਿੱਚ ਹਸਬੈਂਡ ਵਾਈਫ ਦੀ ਕਿੰਨੀ ਲੜਾਈ ਸੀ ਜਾਂ ਕਿਸ ਤਰੀਕੇ ਦੇ ਨਾਲ ਸਾਡੇ ਬੱਚੇ ਅਣਆਗਿਆਕਾਰੀ ਵਿੱਚ ਸੀ, ਸਾਡੇ ਸੁਣਦੇ ਨਹੀਂ ਸੀ ਗੱਲਬਾਤ, ਪਰ ਹੁਣ ਦੇਖੋ ਕਿ ਪਰਮੇਸ਼ਰ ਕਿੱਦਾਂ ਅਦਭੁਤ ਰੀਤੀ ਦੇ ਨਾਲ ਸਾਡੇ ਜੀਵਨ ਦੇ ਵਿੱਚ ਕੰਮ ਕਰ ਰਹੇ ਆ ਕਿ ਸਾਰੀਆਂ ਸਿਚੁਏਸ਼ਨਸ ਠੀਕ ਆ, ਔਰ ਉਹੀ ਪਰਮੇਸ਼ਵਰ ਤੁਹਾਡੇ ਦੁੱਖਾਂ ਵਿੱਚੋਂ ਤੁਹਾਨੂੰ ਵੀ ਆਜ਼ਾਦ ਕਰਨਾ ਚਾਹੁੰਦਾ ਹੈ। ਤਾਂ ਤੁਸੀਂ ਦੇਖਿਓ ਕਿ ਉਹ ਪਰਮੇਸ਼ਵਰ ਉਹਨਾਂ ਜਦੋਂ ਉਹ ਪਰਮੇਸ਼ਵਰ ਨੂੰ ਅਸੈਪਟ ਕਰਨਗੇ ਤਾਂ ਜ਼ਰੂਰ ਪਰਮੇਸ਼ਵਰ ਜੀ ਉਹਨਾਂ ਨੂੰ ਉਹਨਾਂ ਦੇ ਦੁੱਖ ਦੇ ਵਿੱਚੋਂ ਜਿਹੜਾ ਆ ਉਹ ਆਜ਼ਾਦ ਕਰ ਦੇਣਗੇ। ਹਾਲੇਲੂਇਆ। ਸੋ ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ। ਮੈਂ ਇੱਕ ਛੋਟਾ ਜਿਹਾ ਕੰਮ ਕਰ ਲਵਾਂ ਲਾਈਵ ਚੱਲਦੇ ਦੇ ਵਿੱਚ ਹੀ। ਓਕੇ, ਸੋ ਖੁਦਾ ਦਾ ਧੰਨਵਾਦ। ਤਾਂ ਅਸੀਂ ਇਸ ਤਰੀਕੇ ਦੇ ਨਾਲ ਸਾਨੂੰ ਸਮਝ ਆਏਗੀ ਕਿ ਸਾਡੇ ਜੀਵਨ ਦੀ ਸੇਵਕਾਈ ਕੀ ਆ। ਸਭ ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਨਾ ਆਪਣੀ ਸੇਵਕਾਈ ਜਿਹੜੀ ਆ ਉਹ ਸਮਝ ਨਹੀਂ ਆਉਂਦੀ ਸੀ ਕਿ ਅਸੀਂ ਕਿਹੜੀ ਸੇਵਕਾਈ ਕਰਨੀ ਹੈ। ਤਾਂ ਬਹੁਤ ਜ਼ਰੂਰੀ ਆ ਜੋ ਤੁਹਾਡੇ ਜੀਵਨ ਦੀ ਟੈਸਟੀਮਨੀ, ਜਿਹੜਾ ਬਿਮਾਰ ਚੰਗਾ ਹੋਇਆ ਆ ਉਹਦੇ ਜੀਵਨ ਦੀ ਸੇਵਕਾਈ ਕੀ ਆ, ਉਹ ਬਾਕੀ ਦੇ ਦੁਖੀਆਂ ਬਿਮਾਰਾਂ ਦੇ ਕੋਲ ਜਾਏ ਜਿਨ੍ਹਾਂ ਨੂੰ ਉਹ ਜਾਣਦਾ ਆ ਔਰ ਉਹਨਾਂ ਨੂੰ ਜਾ ਕੇ ਦੱਸੇ ਕਿ ਦੇਖੋ ਪਰਮੇਸ਼ਰ ਨੇ ਮੈਨੂੰ ਚੰਗਿਆਂ ਕੀਤਾ, ਤੁਸੀਂ ਮੈਨੂੰ ਬਿਮਾਰੀ ਵਿੱਚ ਦੇਖਿਆ ਸੀ, ਆ ਮੇਰੀਆਂ ਰਿਪੋਰਟਾਂ ਸੀ, ਦੇਖੋ ਖੁਦਾ ਨੇ ਮੈਨੂੰ ਚੰਗਿਆਂ ਕੀਤਾ, ਕਿੱਦਾਂ ਪਰਮੇਸ਼ਰ ਨੇ ਆਪਣੇ ਹੱਥ ਨਾਲ ਮੈਨੂੰ ਸੰਭਾਲਿਆ, ਕਿੱਦਾਂ ਪਰਮੇਸ਼ਰ ਨੇ ਮੈਨੂੰ ਸ਼ਿਫਾ ਬਖਸ਼ੀ। ਤਾਂ ਖੁਦਾ ਖੁਦਾ ਦੀ ਉਸ ਮਹਿਮਾ ਨੂੰ ਜਦੋਂ ਉਹ ਬਿਮਾਰਾਂ ਦੇ ਵਿੱਚ ਜਾ ਕੇ ਪ੍ਰਗਟ ਕਰੇਗਾ, ਜਿਨ੍ਹਾਂ ਨੇ ਪਹਿਲਾਂ ਉਹਨੂੰ ਬਿਮਾਰ ਦੇਖਿਆ ਸੀ, ਜਦੋਂ ਅੱਜ ਉਹਨੂੰ ਉਹ ਚੰਗਾ ਹੋਇਆ ਦੇਖਣਗੇ ਤਾਂ ਹੋਏਗਾ ਕੀ ਕਿ ਸੱਚਮੁੱਚ ਉਹਨਾਂ ਦਾ ਈਮਾਨ ਪਰਮੇਸ਼ਰ ਉੱਤੇ ਲੈ ਕੇ ਆਉਣਾ ਈਜ਼ੀ ਹੋ ਜਾਏਗਾ ਔਰ ਉਹ ਬਹੁਤ ਸਾਰੇ ਰੋਗੀਆਂ ਨੂੰ ਬਚਾ ਸਕੇਗਾ। ਇਸੇ ਤਰੀਕੇ ਨਾਲ ਤੁਸੀਂ ਆਪਣੇ ਜੀਵਨ ਵਿੱਚ ਇਸ ਸੇਵਕਾਈ ਨੂੰ ਕਰ ਸਕਦੇ ਕਿ ਜਿਸ ਚੀਜ਼ ਵਿੱਚ ਪਰਮੇਸ਼ਵਰ ਨੇ ਤੁਹਾਨੂੰ ਬਲੈਸ ਕੀਤਾ ਹੈ, ਅਗਰ ਗਰੀਬੀ ਵਿੱਚੋਂ ਪਰਮੇਸ਼ਵਰ ਨੇ ਤੁਹਾਨੂੰ ਬਾਹਰ ਕੱਢਿਆ ਹੈ, ਤੇ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਹੁਣ ਉਹਨਾਂ ਲੋਕਾਂ ਤੱਕ ਪਹੁੰਚੋ, ਉਹਨਾਂ ਭੈਣਾਂ ਭਰਾਵਾਂ ਤੱਕ ਰੀਚ ਕਰੋ ਜਿਨ੍ਹਾਂ ਦਾ ਹੱਥ ਤੰਗ ਆ, ਜਿਹੜੇ ਗਰੀਬੀ ਰੇਖਾ ਦੇ ਵਿੱਚ ਆ, ਜਿਹੜੇ ਵਿਚਾਰੇ ਤੰਗੀ ਪਰੇਸ਼ਾਨੀ ਦੇ ਵਿੱਚ ਆ। ਤੁਸੀਂ ਉਹਨਾਂ ਤੱਕ ਪਹੁੰਚੋ ਔਰ ਤੁਸੀਂ ਪਰਮੇਸ਼ਵਰ ਦੀ ਮਹਿਮਾ ਉਹਨਾਂ ਨੂੰ ਦੱਸੋ, ਉਹਨਾਂ ਨੂੰ ਦਿਖਾਓ ਕਿ ਦੇਖੋ, ਮੈਂ ਵੀ ਤੁਹਾਡੇ ਨਾਲ ਦਾ ਹੀ ਸੀਗਾ। ਪਾਸਟਰ ਰਮਨਦੀਪ ਟੈਸਟੀਮਨੀ ਦੇ ਰਹੇ ਸੀ, ਉਹ ਕਹਿੰਦੇ ਕਿ ਅਸੀਂ ਕਿੰਨੇ ਇਹੋ ਜਿਹੇ ਲੋਕੀ ਜਿਹੜੇ ਮੰਗਦੇ ਸੀਗੇ, ਮੰਗ ਕੇ ਗੁਜ਼ਾਰਾ ਕਰਦੇ ਸੀ, ਜਿਨ੍ਹਾਂ ਨੂੰ ਬੈਗਰਸ ਕਹਿ ਸਕਦੇ, ਮੰਗਤੇ ਆਲਮੋਸਟ ਕਹਿ ਸਕਦੇ ਆ, ਕਿ ਉਹਨਾਂ ਤੱਕ ਰੀਚ ਕੀਤੀ ਔਰ ਕਹਿੰਦੇ ਅਸੀਂ ਉਹਨਾਂ ਨੂੰ ਚਰਚ ਲਿਆਉਣਾ ਸ਼ੁਰੂ ਕੀਤਾ, ਅਸੀਂ ਉਹਨਾਂ ਨੂੰ ਵਚਨ ਦੇ ਬਾਰੇ ਵਿੱਚ ਜਿਹੜਾ ਆ ਸਿਖਾਉਣਾ ਸ਼ੁਰੂ ਕੀਤਾ ਔਰ ਉਹਨਾਂ ਨੂੰ ਦਸਵੰਧ ਦੇ ਬਾਰੇ ਵਿੱਚ ਸਿਖਾਇਆ। ਤਾਂ ਜਦੋਂ ਕਹਿੰਦੇ ਦਸਵੰਧ ਦੇ ਬਾਰੇ ਵਿੱਚ ਸਿਖਾਇਆ, ਉਹਨਾਂ ਨੂੰ ਵਚਨ ਦੇ ਬਾਰੇ ਵਿੱਚ ਸਿਖਾਇਆ, ਪ੍ਰਾਰਥਨਾ ਕਰਨੀ ਸਿਖਾਈ, ਪ੍ਰਾਰਥਨਾ ਦੇ ਵਿੱਚ ਕਿੱਦਾਂ ਮੰਗਣਾ ਆ ਪਰਮੇਸ਼ਵਰ ਤੋਂ, ਕਿੱਦਾਂ ਪਰਮੇਸ਼ਵਰ ਦੀ ਮਹਿਮਾ ਕਰਨੀ, ਜਦੋਂ ਉਸ ਚੀਜ਼ ਨੂੰ ਸਿਖਾਇਆ ਔਰ ਉਹ ਦੱਸਦੇ ਕਿ ਹੁਣ ਉਹ ਉਹਨਾਂ ਦਾ ਮਤਲਬ ਇੱਕ ਇੱਕ ਗੱਡੀ ਨਹੀਂ, ਕਈ ਕਈ ਉਹਨਾਂ ਨੇ ਮੋਟਰਾਂ ਪਾਈਆਂ ਹੋਈਆਂ ਆ ਔਰ ਉਹਨਾਂ ਦਾ ਅੱਛਾ ਬਿਜ਼ਨਸ ਚੱਲ ਰਿਹਾ। ਕਿਸੇ ਨੇ ਕੋਈ ਬਿਜ਼ਨਸ ਚਲਾਇਆ, ਕਿਸੇ ਨੇ ਕੋਈ ਬਿਜ਼ਨਸ ਚਲਾਇਆ, ਇੱਥੋਂ ਤੱਕ ਕਿ ਉਹਨਾਂ ਨੇ ਜਿਹੜੀ ਆ ਇੰਪਲੋਇਮੈਂਟ ਵੀ ਜਿਹੜੀ ਆ ਉਹਨਾਂ ਦੇ ਕੋਲੇ ਸ਼ੁਰੂ ਹੋ ਗਈ ਆ। ਮਤਲਬ ਕਿ ਉਹ ਹੋਰਾਂ ਨੂੰ ਵੀ ਨੌਕਰੀਆਂ ਦੇਣ ਵਾਲੇ ਬਣ ਗਏ। ਕੌਣ? ਜਿਹੜੇ ਪਹਿਲਾਂ ਮੰਗਤੇ ਸੀਗੇ। ਤਾਂ ਅਸੀਂ ਇਸ ਚੀਜ਼ ਨੂੰ ਦੇਖਣਾ ਆ ਕਿ ਪਰਮੇਸ਼ਵਰ ਨੇ ਹੁਣ ਪਾਸਟਰ ਰਮਨਦੀਪ ਆ, ਉਹ ਇੱਕ ਬਿਜ਼ਨਸਮੈਨ ਆ, ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਬਿਜ਼ਨਸ ਦੇ ਵਿੱਚ ਬਲੈਸ ਕੀਤਾ। ਇਹੀ ਉਹਨਾਂ ਦੀ ਟੈਸਟੀਮਨੀ ਹੈ, ਰਾਈਟ, ਕਿ ਪਰਮੇਸ਼ਵਰ ਕਿੱਦਾਂ ਉਹਨਾਂ ਨੂੰ ਵਧਾ ਰਿਹਾ। ਹੁਣ ਉਹ ਇਸੇ ਸੇਵਕਾਈ ਨੂੰ ਲੈ ਕੇ ਜਦੋਂ ਉਹ ਅੱਗੇ ਜਾਂਦੇ ਆ ਉਹਨਾਂ ਤੱਕ ਔਰ ਉਹ ਬਿਜ਼ਨਸ ਨੂੰ ਐਕਸਪਲੇਨ ਕਰਦੇ ਆ ਕਿ ਕਿੱਦਾਂ ਪਰਮੇਸ਼ਵਰ ਸਾਨੂੰ ਬਲੈਸ ਕਰ ਸਕਦੇ ਆ, ਤਾਂ ਖੁਦਾ ਉਹਨਾਂ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਬਹੁਤ ਹੀ ਗਰੀਬੀ ਰੇਖਾ ਤੋਂ ਵੀ ਹੇਠਾਂ ਆ, ਤੇ ਖੁਦਾ ਉਹਨਾਂ ਨੂੰ ਬਲੈਸ ਕਰ ਰਿਹਾ। ਬਹੁਤ ਸਾਰੇ ਲੋਕ ਜਿਹੜੇ ਰੋਜ਼ਗਾਰ ਦੇ ਵਿੱਚ ਆ, ਬਹੁਤ ਸਾਰੇ ਲੋਕਾਂ ਦੇ ਗਰੀਬੀ ਦੇ ਬੰਧਨ ਟੁੱਟ ਰਹੇ ਆ। ਔਰ ਪਾਸਟਰ ਰਮਨ ਮਨੀਲਾ ਦੇ ਵਿੱਚ, ਮਨੀਲਾ ਤਾਂ ਸ਼ਹਿਰ ਹੋ ਰਿਹਾ, ਸੀਬੂ ਸਿਟੀ ਫਿਲਪਾਈਨ ਦੇ ਵਿੱਚ ਜਿਹੜਾ ਆ ਉਹ ਸੇਵਕਾਈ ਕਰਦੇ ਆ। ਇਸੇ ਤਰ੍ਹਾਂ ਪਾਸਟਰ ਜਸਵੰਤ ਜੀ ਵੀ ਜਿਹੜੇ ਆ ਉਹ ਫਿਲਪਾਈਨ ਦੇ ਵਿੱਚ ਜਿਹੜੀ ਉਹ ਸੇਵਕਾਈ ਕਰਦੇ ਆ। ਤਾਂ ਮੈਨੂੰ ਲੱਗਦਾ ਕਿ ਪਰਸਨਲੀ ਤੁਹਾਨੂੰ ਹੁਣ ਇਹ ਸਮਝ ਆ ਜੀ ਆ ਗਈ ਹੋਏਗੀ ਕਿ ਤੁਹਾਡੇ ਜੀਵਨ ਦੀ ਬੁਲਾਹਟ ਕੀ ਆ। ਤਾਂ ਜੇ ਇਸ ਚਿੱਕੜ ਵਿੱਚੋਂ ਤੁਹਾਨੂੰ ਕੱਢਿਆ ਆ ਪਰਮੇਸ਼ਵਰ ਨੇ, ਤੁਹਾਡੀ ਸੇਵਕਾਈ ਇਹ ਆ ਕਿ ਜਿਹੜੇ ਬਾਕੀ ਦੇ ਉਸ ਚਿੱਕੜ ਦੇ ਵਿੱਚ ਫਸੇ ਹੋਏ ਆ, ਤੁਸੀਂ ਉਹਨਾਂ ਨੂੰ ਪਰਮੇਸ਼ਵਰ ਦੀ ਖੁਸ਼ਖਬਰੀ ਸੁਣਾਉਣੀ ਆ ਕਿ ਦੇਖੋ, ਮੈਂ ਵੀ ਲਿਬੜਿਆ ਹੋਇਆ ਸੀਗਾ ਤੁਹਾਡੇ ਵਾਂਗ, ਪਰਮੇਸ਼ਵਰ ਨੇ ਮੈਨੂੰ ਆਪਣੇ ਪੁੱਤਰ ਦੇ ਲਹੂ ਦੇ ਨਾਲ ਧੋ ਕੇ ਸਾਫ਼ ਕੀਤਾ ਆ, ਪਰਮੇਸ਼ਵਰ ਨੇ ਮੈਨੂੰ ਬਲੈਸ ਕੀਤਾ ਆ ਔਰ ਖੁਦਾ ਤੁਹਾਨੂੰ ਵੀ ਬਲੈਸ ਕਰਨ ਦੀ ਸਾਮਰਥ ਰੱਖਦਾ ਔਰ ਇਹ ਇੱਛਾ ਹੈ ਪਰਮੇਸ਼ਵਰ ਦੀ ਕਿ ਉਹ ਤੁਹਾਨੂੰ ਬਲੈਸ ਕਰੇ। ਔਰ ਜਦੋਂ ਤੁਸੀਂ ਉਹਨਾਂ ਤੱਕ ਜਾਓਗੇ, ਕਿਉਂਕਿ ਉਹਨਾਂ ਨੇ ਦੇਖੋ ਇੱਕ ਲਾਈਨ ਦੇ ਵਿੱਚ ਸੱਤ ਮੰਗਤੇ ਬੈਠੇ ਆ ਜਾਂ ਛੇ ਮੰਗਤੇ ਬੈਠੇ ਆ, ਉਹਨਾਂ ਵਿੱਚੋਂ ਇੱਕ ਮੰਗਤਾ ਜੋ ਬੇਘਰ ਸੀ, ਛੇ ਬੇਘਰ ਸੀ, ਉਹਨਾਂ ਵਿੱਚੋਂ ਇੱਕ ਦਾ ਘਰ ਬਣ ਗਿਆ। ਹੁਣ ਉਹ ਜਾ ਕੇ ਜਿਹੜੇ ਬਾਕੀ ਦੇ ਛੇ ਬੇਘਰ ਆ ਜਾਂ ਪੰਜ ਜਿਹੜੇ ਬਾਕੀ ਦੇ ਬੇਘਰ ਆ, ਜਦੋਂ ਉਹਨਾਂ ਨੂੰ ਉਹ ਫਾਰਮੂਲਾ ਦੱਸੂਗਾ ਜਿਸ ਫਾਰਮੂਲੇ ਦੇ ਨਾਲ ਉਹਦਾ ਘਰ ਬਣਿਆ, ਜਿਸ ਫਾਰਮੂਲਾ ਦੇ ਨਾਲ ਉਹਦਾ ਉਹਦਾ ਮੰਗਣਾ ਹਟ ਗਿਆ, ਉਹ ਇੱਕ ਬਿਜ਼ਨਸਮੈਨ ਬਣ ਗਿਆ, ਬਲੈਸਿੰਗ ਆ ਗਈ ਉਹਦੀ ਲਾਈਫ ਦੇ ਵਿੱਚ, ਜਿਹੜਾ ਆਪ ਜੇਲ੍ਹ ਵਿੱਚੋਂ ਛੁੱਟਿਆ ਆ, ਬਾਕੀ ਦੇ ਕੈਦੀਆਂ ਨੂੰ ਜਾ ਕੇ ਜਦੋਂ ਦੱਸੇਗਾ ਕਿ ਕਿੱਦਾਂ ਪਰਮੇਸ਼ਵਰ ਨੇ ਉਹਦੇ ਬੰਧਨਾਂ ਨੂੰ ਤੋੜਿਆ, ਤਾਂ ਬਾਕੀ ਦੇ ਵੀ ਉਸ ਫਾਰਮੂਲਾ ਨੂੰ ਜਦੋਂ ਅਪਣਾਉਣਗੇ ਆਪਣੀ ਲਾਈਫ ਦੇ ਵਿੱਚ, ਤਾਂ ਤੁਸੀਂ ਦੇਖਿਓ ਉਹ ਸਾਰੇ ਦੇ ਸਾਰੇ ਬਲੈਸ ਹੋ ਜਾਣਗੇ। And yes, this is your calling. ਇਹੀ ਤੁਹਾਡੇ ਜੀਵਨ ਦੀ ਬੁਲਾਹਟ ਆ। ਆਪਣੇ ਜੀਵਨ ਦੀ ਬੁਲਾਹਟ ਨੂੰ ਸਮਝੋ, ਤਾਂ ਮੈਨੂੰ ਪੂਰਾ ਯਕੀਨ ਆ ਕਿ ਤੁਹਾਡੇ ਲਈ ਈਜ਼ੀ ਹੋ ਗਿਆ ਆ ਕਿ ਕਿੱਦਾਂ ਤੁਸੀਂ ਆਪਣੇ ਜੀਵਨ ਦੀ ਜਿਹੜੀ ਬੁਲਾਹਟ ਆ, ਤੁਸੀਂ ਉਹਨੂੰ ਸਮਝਣਾ ਆ। ਹਾਲੇਲੂਇਆ। ਸੋ ਕਾਫੀ ਜਾਣੇ ਕਹਿ ਰਹੇ ਆ ਕਿ ਨੈਟਵਰਕ ਦੀ ਪ੍ਰੋਬਲਮ। ਆਈ ਨੋ, ਪਤਾ ਨਹੀਂ ਵੀ ਇਹ ਨੈਟਵਰਕ ਨੇ ਕੀ ਕਰਨਾ ਚਾਹੁੰਦਾ ਹੈ, ਪਰ ਓਕੇ ਜੀ। ਅਫਸੀਆਂ ਦੀ ਕਿਤਾਬ ਤੇ ਉਹਦਾ ਚਾਰ ਨੰਬਰ ਅਧਿਆਇ ਤੇ ਉਹਦੀ ਪਹਿਲੀ ਆਇਤ। ਉਪਰੰਤ ਮੈਂ ਜੋ ਪ੍ਰਭੂ ਦੇ ਨਿਮਿਤ ਕੈਦੀ ਹਾਂ, ਤੁਹਾਡੇ ਅੱਗੇ ਇਹ ਬੇਨਤੀ ਕਰਦਾ ਹਾਂ ਜੋ ਤੁਸੀਂ ਜਿਸ ਸੱਦੇ ਨਾਲ ਸੱਦੇ ਹੋ, ਉਹਦੇ ਯੋਗ ਚਾਲ ਚੱਲੋ। ਸੋ ਵਚਨ ਕੀ ਦੱਸਦਾ ਆ? ਕਹਿੰਦਾ ਵੀ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਜੋ ਪਰਮੇਸ਼ਵਰ ਦੇ ਨਿਮਿਤ ਇੱਕ ਕੈਦੀ ਆ, ਮਤਲਬ ਕਿ ਮੈਂ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਆ। ਕਈ ਕਈ ਕੁਛ ਸ਼ਬਦ ਆ ਜਿਹੜੇ ਟਰਾਂਸਲੇਸ਼ਨ ਦੇ ਵਿੱਚ ਥੋੜਾ ਜਿਹਾ ਉਹਨਾਂ ਦਾ ਹੇਰ ਫੇਰ ਹੋ ਗਿਆ ਆ, ਪਰ ਫਿਰ ਜਦੋਂ ਅਸੀਂ ਡਿਫਰੈਂਟ ਲੈਂਗੁਏਜ ਦੇ ਨਾਲ ਅਸੀਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਹੋਰਾਂ ਬਾਈਬਲਸ ਦੇ ਵਿੱਚੋਂ ਵੀ ਜਦੋਂ ਅਸੀਂ ਉਹਨਾਂ ਦੇ ਹਵਾਲੇ ਲੈਂਦੇ, ਤੇ ਫਿਰ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਕਿ ਇਹ ਕੀ ਕਹਿਣਾ ਚਾਹੁੰਦੇ ਆ। ਓਕੇ ਜੀ, ਤੇ ਲਿਖਿਆ ਹੈ, ਉਪਰੰਤ ਮੈਂ ਜੋ ਪ੍ਰਭੂ ਦੇ ਨਿਮਿਤ ਕੈਦੀ ਹਾਂ, ਤੁਹਾਡੇ ਅੱਗੇ ਇਹ ਬੇਨਤੀ ਕਰਦਾ ਹਾਂ ਜੋ ਤੁਸੀਂ ਜਿਸ ਸੱਦੇ ਨਾਲ ਸੱਦੇ ਹੋਏ ਹੋ, ਜੋ ਤੁਹਾਡੇ ਜੀਵਨ ਦੀ ਬੁਲਾਹਟ ਆ, ਤੁਸੀਂ ਉਹਦੇ ਯੋਗ ਚਾਲ ਚੱਲੋ, ਤੁਸੀਂ ਉਹਦੇ ਅਕੋਰਡਿੰਗਲੀ ਚੱਲੋ ਜੋ ਤੁਹਾਡੇ ਜੀਵਨ ਦੀ ਬੁਲਾਹਟ ਆ। ਸੋ ਇੱਕ ਤਾਂ ਅਸੀਂ ਹੁਣੇ ਸਮਝ ਕੇ ਹਟੇ ਆ ਕਿ ਸਾਡੇ ਜੀਵਨ ਦੀ ਬੁਲਾਹਟ ਕੀ ਆ। ਹੁਣ ਦੂਜੀ ਚੀਜ਼ ਸਾਡੇ ਲਈ ਸਮਝਣ ਵਾਲੀ ਕੀ ਆ ਕਿ ਅਸੀਂ ਸੱਦੇ ਗਏ ਆ ਸ਼ੁਭ ਕੰਮਾਂ ਦੇ ਲਈ। ਅਸੀਂ ਕੱਲ ਪੜ੍ਹਿਆ ਸੀ, ਵਚਨ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਵਰ ਨੇ ਸਾਡੀ ਰਚਨਾ ਕੀਤੀ ਕਿ ਅਸੀਂ ਸ਼ੁਭ ਕਰਮ ਕਰਨ ਦੇ ਵਿੱਚ ਲੱਗੇ ਰਹੀਏ। ਤਾਂ ਸਾਡੇ ਜੀਵਨ ਦੀ ਸਭ ਤੋਂ ਫਸਟ ਬੁਲਾਹਟ ਕੀ ਆ? ਚੰਗੇ ਕੰਮ ਕਰਨਾ। ਤਾਂ ਹੁਣ ਵਚਨ ਸਾਨੂੰ ਕੀ ਦੱਸਦਾ ਕਿ ਤੁਸੀਂ ਜੋ ਤੁਹਾਡੇ ਜੀਵਨ ਦੀ ਬੁਲਾਹਟ ਆ, ਉਹਦੇ ਯੋਗ ਚਾਲ ਚੱਲੋ। ਹੁਣ ਸਾਡੇ ਜੀਵਨ ਦੀ ਬੁਲਾਹਟ ਆ ਚੰਗੇ ਕੰਮ ਕਰਨਾ, ਤੇ ਸਾਡੀ ਚਾਲ ਕਿਹੋ ਜਿਹੀ ਹੋਣੀ ਚਾਹੀਦੀ ਆ?
ਚੰਗੀ ਚਾਲ ਹੋਣੀ ਚਾਹੀਦੀ ਹੈ। ਸਾਡੇ ਜੀਵਨ ਦੀ ਬੁਲਾਹਟ ਜਾਂ ਪਵਿੱਤਰਤਾਈ, ਤਾਂ ਸਾਡੀ ਚਾਲ ਕਿਹੋ ਜਿਹੀ ਹੋਣੀ ਚਾਹੀਦੀ? ਪਵਿੱਤਰਤਾਈ ਵਾਲੀ ਹੋਣੀ ਚਾਹੀਦੀ ਹੈ। ਸਾਡੇ ਜੀਵਨ ਦੀ ਬੁਲਾਹਟ ਆ ਪਵਿੱਤਰਤਾਈ, ਸ਼ੁਭ ਕੰਮ, ਤੇ ਸਾਡੀ ਨਜ਼ਰ ਕੀ ਹੋਣੀ ਚਾਹੀਦੀ? ਪਵਿੱਤਰ ਹੋਣੀ ਚਾਹੀਦੀ। ਸਾਡੇ ਜੀਵਨ ਦੀ ਬੁਲਾਹਟ ਆ ਸ਼ੁਭ ਕੰਮ, ਚੰਗੇ ਕੰਮ, ਤਾਂ ਸਾਡਾ ਬੋਲਣਾ ਚੱਲਣਾ ਜਿਹੜਾ ਆ ਉਹ ਉੱਤਮ ਹੋਣਾ ਚਾਹੀਦਾ ਆ, ਚੰਗਾ ਹੋਣਾ ਚਾਹੀਦਾ ਆ। ਹੁਣ ਅਸੀਂ ਲੋਕੀ ਜੋ ਪਰਮੇਸ਼ਵਰ ਦੇ ਵਿੱਚ ਚੱਲਣ ਵਾਲੇ ਲੋਕੀ ਆ, ਜੋ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਅਸੀਂ ਪਰਮੇਸ਼ਵਰ ਦੇ ਵਿੱਚ ਚੱਲਣ ਵਾਲੇ ਆ, ਤਾਂ let me ਨੋ ਕਿ ਸਾਡੇ ਮੂੰਹ ਦੇ ਸ਼ਬਦ ਕਿਹੋ ਜਿਹੇ ਆ, ਤੁਸੀਂ ਦੱਸੋ। ਜੇ ਅਸੀਂ ਚੈੱਕ ਕਰੀਏ ਤਾਂ ਬਹੁਤ ਵਾਰੀ ਸਾਡੇ ਆਪਣੇ ਮੂੰਹ ਦੇ ਸ਼ਬਦ ਜਿਹੜੇ ਉਹ ਉਸ ਯੋਗ ਨਹੀਂ ਆ ਜੇ ਇਸ ਯੋਗ ਸਾਨੂੰ ਹੋਣੇ ਚਾਹੀਦੇ ਆ। ਐਕਚੁਅਲ ਦੇ ਵਿੱਚ ਅਸੀਂ ਲੋਕੀ ਜਿਹੜੇ ਅਸੀਂ ਇਹ ਕਹਿੰਦੇ ਆ ਕਿ ਅਸੀਂ ਅਸੀਂ ਜੀ ਚੇਲੇ ਆ, ਅਸੀਂ ਸੇਵਾਦਾਰ ਆ, ਅਸੀਂ ਵਿਸ਼ਵਾਸੀ ਆ, ਅਸੀਂ ਜਦੋਂ ਗਲਤ ਲੈਂਗੁਏਜ ਬੋਲਦੇ ਆ, ਜਦੋਂ ਅਸੀਂ ਗਲਤ ਗੱਲਾਂ ਕਰਦੇ ਆ, ਜਦੋਂ ਅਸੀਂ ਹਾਸਿਆਂ ਮਸ਼ਗੂਲਿਆਂ ਦੇ ਵਿੱਚ ਅਸ਼ਲੀਲ ਸ਼ਬਦਾਵਲੀ, ਡਬਲ ਮੀਨਿੰਗ ਵਾਲੀਆਂ ਜਦੋਂ ਗੱਲਾਂ ਕਰਦੇ ਆ, ਤਾਂ ਇਹ ਸਾਡੇ ਲਈ ਸਹੀ ਨਹੀਂ ਆ। ਜਦੋਂ ਅਸੀਂ ਨੈਗੇਟਿਵ ਵਰਡਸ ਬੋਲਦੇ ਆ, ਜਦੋਂ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਪਤਾ ਨਹੀਂ ਇੱਦਾਂ ਨਾ ਹੋ ਜਾਵੇ, ਗਲਤ ਨਾ ਹੋ ਜਾਵੇ, ਕਿਤੇ ਛੱਤ ਨਾ ਡਿੱਗ ਪਵੇ, ਕਿਤੇ ਹਨੇਰੀਆਂ ਨੇ ਇੰਨਾ ਜ਼ੋਰ ਪਾਇਆ ਉਹੀ ਗੱਲ ਨਾ ਹੋਵੇ, ਕਿਤੇ ਭੁਚਾਲ ਆਣ ਕੇ ਸਾਰਾ ਟੱਬਰ ਸੁੱਤੇ ਹੀ ਨਾ ਰਹਿ ਜਾਈਏ, ਇਹ ਸ਼ਬਦਾਵਲੀ ਸਾਡੇ ਲਈ ਨਹੀਂ ਆ। ਸਾਡੀ ਸਾਡੀ ਸ਼ਬਦਾਵਲੀ ਆ ਕਿ ਜਿਹੜੇ ਕੱਚੇ ਘਰਾਂ ਵਿੱਚ ਵੀ ਰਹਿੰਦੇ, ਅਸੀਂ ਉਹਨਾਂ ਨੂੰ ਇਹ ਦੱਸੀਏ ਕਿ ਅਗਰ ਤੁਸੀਂ ਈਮਾਨ ਪਰਮੇਸ਼ਵਰ ਉੱਤੇ ਰੱਖੋਗੇ ਤਾਂ ਪਰਮੇਸ਼ਵਰ ਦਾ ਹੱਥ ਤੁਹਾਡੇ ਘਰ ਨੂੰ ਥੰਮ ਲਏਗਾ, ਔਰ ਪਰਮੇਸ਼ਵਰ ਦੇ ਉੱਤੇ ਅਗਰ ਤੁਸੀਂ ਵਿਸ਼ਵਾਸ ਰੱਖੋਗੇ ਤਾਂ ਤੁਹਾਡੇ ਆਤਮਿਕ ਜੀਵਨ ਦੀ ਔਰ ਤੁਹਾਡੇ ਸਰੀਰਕ ਜੀਵਨ ਦੀ ਨੀਂਹ ਜਿਹੜੀ ਆ ਨਾ ਉਹ ਪੱਥਰ ਉੱਤੇ ਰੱਖੀ ਜਾਏਗੀ, ਔਰ ਉਹ ਖੁਦਾ ਤੁਹਾਨੂੰ ਮਰਨ ਨਹੀਂ ਦੇਗਾ, ਉਹ ਖੁਦਾ ਤੁਹਾਨੂੰ ਸੰਭਾਲੇਗਾ, ਉਹ ਖੁਦਾ ਤੁਹਾਨੂੰ ਬਚਾ ਕੇ ਰੱਖੇਗਾ, ਉਹ ਪਰਮੇਸ਼ਵਰ, ਉਹ ਅਕਾਲ ਪੁਰਖ ਵਾਹਿਗੁਰੂ, ਉਹ ਆਪ ਤੁਹਾਡੀ ਮਦਦ ਕਰੇਗਾ। ਹੁਣ ਵਚਨ ਸਾਨੂੰ ਕਿੰਨੇ ਸੋਹਣੇ ਤਰੀਕੇ ਨਾਲ ਕਹਿੰਦਾ ਕਿ ਜਿਸ ਬੁਲਾਹਟ ਦੇ ਲਈ ਤੁਸੀਂ ਬੁਲਾਏ ਗਏ ਹੋ, ਜਿਸ ਕੰਮ ਦੇ ਲਈ ਤੁਸੀਂ ਬੁਲਾਏ ਗਏ ਹੋ, ਤੁਹਾਡੀ ਚਾਲ ਉਸੇ ਕੰਮ ਦੇ ਅਕੋਰਡਿੰਗਲੀ ਹੋਣੀ ਚਾਹੀਦੀ ਹੈ। ਹੁਣ ਇੱਕ ਬੰਦਾ ਆ ਕਿ ਉਹ ਉਹ ਚੁਣਿਆ ਗਿਆ ਆ ਕਿ ਉਹ ਫੌਜੀ ਬਣੇ। ਜੇ ਉਹ ਉੱਠੂਗਾ ਅੱਠ ਵਜੇ, ਦਸ ਵਜੇ ਉੱਠੂਗਾ, ਨੇਸ਼ਤੀ ਪਾ ਕੇ ਰੱਖੂਗਾ, ਕਿਲੋ ਭਾਰ ਨਹੀਂ ਚੱਕੂਗਾ, ਦਸ ਕਦਮ ਤੁਰਨ ਦੀ ਹਿੰਮਤ ਨਹੀਂ ਰੱਖੂਗਾ, ਉਹ ਕਿੱਦਾਂ ਸੈਨਿਕ ਬਣ ਸਕੇਗਾ? ਇੱਕ ਸੈਨਿਕ ਬਣਨ ਦੇ ਲਈ ਉਹਨੂੰ ਐਵਰੀ ਮਾਰਨਿੰਗ ਅਰਲੀ ਉੱਠਣਾ ਆ, ਉਹਨੂੰ ਆਪਣੀ ਫਿਜ਼ੀਕਲ ਡਾਈਟ ਦਾ ਧਿਆਨ ਰੱਖਣਾ ਹੈ, ਫਿਜ਼ੀਕਲ ਫਿਟਨੈਸ ਦਾ ਧਿਆਨ ਰੱਖਣਾ, ਓਵਰਵੇਟ ਨਹੀਂ ਹੋਣਾ, ਉਹਨੇ ਰਨਿੰਗ ਕਰਨੀ ਆ, ਉਹਨੇ ਵਾਰਮ ਅਪ ਹੋਣਾ, ਉਹਨੇ ਐਕਸਰਸਾਈਜ਼ ਕਰਨੀ ਆ, ਔਰ ਉਹਨੇ ਆਪਣੇ ਆਪ ਨੂੰ ਟਫ ਰੱਖਣਾ ਆ। ਵਾਈ? Because ਉਹ ਸੈਨਿਕ ਹੋਣ ਦੇ ਲਈ ਜਿਹੜਾ ਆ ਉਹ ਸੱਦਿਆ ਗਿਆ, ਉਹ ਤਿਆਰ ਹੋ ਰਿਹਾ ਹੈ। ਸੋ ਇਸ ਲਈ ਵਚਨ ਸਾਨੂੰ ਕਹਿੰਦਾ ਤੁਸੀਂ ਜਿਸ ਕੰਮ ਲਈ ਸੱਦੇ ਗਏ ਉਹਦੇ ਅਕੋਰਡਿੰਗਲੀ ਚਾਲ ਚੱਲੋ। ਅਗਰ ਤੁਸੀਂ ਧਾਰਮਿਕਤਾ ਦੇ ਕੰਮਾਂ ਦੇ ਲਈ ਸੱਦੇ ਗਏ ਤਾਂ ਸਾਡੀ ਚਾਲ ਵੀ ਧਾਰਮਿਕਤਾ ਵਾਲੀ ਹੋਣੀ ਚਾਹੀਦੀ ਹੈ।
ਅਗਰ ਅਸੀਂ ਪਰਮੇਸ਼ਵਰ ਦੇ ਕੰਮਾਂ ਲਈ ਸੱਦੇ ਗਏ ਹਾਂ, ਤਾਂ ਸਾਡੀਆਂ ਗੱਲਾਂ ਪਰਮੇਸ਼ਵਰ ਦੇ ਨਾਲ ਸ਼ੁਰੂ ਹੋਣੀਆਂ ਚਾਹੀਦੀਆਂ, ਪਰਮੇਸ਼ਵਰ ਉੱਤੇ ਹੀ ਸਾਡੀਆਂ ਗੱਲਾਂ ਜਿਹੜੀਆਂ ਉਹਨਾਂ ਦਾ ਅੰਤ ਹੋਣਾ ਚਾਹੀਦਾ ਆ। ਫਿਰ ਅਸੀਂ ਚਾਹੇ ਆਪਣੇ ਫਰੈਂਡਾਂ ਵਿੱਚ ਬੈਠੀਏ, ਉੱਥੇ ਵੀ ਬਹੁਤ ਸਾਰੇ ਨੌਜਵਾਨ ਆ ਜਾਂ ਬਹੁਤ ਸਾਰੇ ਸਾਡੀ ਉਮਰ ਦੇ ਲੋਕੀ ਆ ਜਿਹੜੇ ਆਪਣੇ ਦੋਸਤਾਂ ਮਿੱਤਰਾਂ ਵਿੱਚ ਜਦੋਂ ਬੈਠਦੇ, ਉੱਥੇ ਰੱਬ ਦਾ ਨਾਮ ਲੈਣਾ ਉਹਨਾਂ ਨੂੰ ਸ਼ਰਮਿੰਦਗੀ ਦੀ ਗੱਲ ਲੱਗਦੀ। ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਕਿ ਅਗਰ ਪਰਮੇਸ਼ਵਰ ਦਾ ਨਾਮ ਲੈਣਾ ਤੁਹਾਨੂੰ ਸ਼ਰਮਿੰਦਗੀ ਦੀ ਗੱਲ ਲੱਗਦੀ, ਫਿਰ ਤੁਸੀਂ ਪਰਮੇਸ਼ਵਰ ਨੂੰ ਮੰਨਦੇ ਕਿਉਂ ਆ? ਅਗਰ ਇਹ ਇੰਨਾ ਹੀ ਘਿਨਾਉਣੀ ਚੀਜ਼ ਆ ਕਿ ਜਿਹਦਾ ਜ਼ਿਕਰ ਤੁਸੀਂ ਆਪਣੇ ਮਾਂ-ਪਿਓ ਦੇ ਸਾਹਮਣੇ ਨਹੀਂ ਕਰ ਸਕਦੇ, ਜਿਹਦਾ ਜ਼ਿਕਰ ਤੁਸੀਂ ਆਪਣੇ ਭੈਣਾਂ ਭਰਾਵਾਂ ਦੇ ਸਾਹਮਣੇ ਨਹੀਂ ਕਰ ਸਕਦੇ, ਜਿਹਦਾ ਜ਼ਿਕਰ ਤੁਸੀਂ ਆਪਣੇ ਦੋਸਤਾਂ ਦੇ ਸਾਹਮਣੇ ਨਹੀਂ ਕਰ ਸਕਦੇ, ਦੋਸਤਾਂ ਮਿੱਤਰਾਂ ਦੇ ਸਾਹਮਣੇ, ਅਗਰ ਤੁਹਾਨੂੰ ਲੱਗਦਾ ਆ ਕਿ ਤੁਹਾਡੀ ਸ਼ਾਨ ਵਿੱਚ ਫਰਕ ਪੈਂਦਾ ਆ ਕਿ ਜੇ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਸਾਹਮਣੇ ਪਰਮੇਸ਼ਵਰ ਦਾ ਨਾਮ ਲੈਂਦੇ ਆ ਤੁਹਾਨੂੰ ਸ਼ਰਮਿੰਦਗੀ ਹੁੰਦੀ ਆ, ਤੁਹਾਡੀ ਸ਼ਾਨ ਵਿੱਚ ਫਰਕ ਪੈਂਦਾ ਆ, ਫਿਰ ਤੁਸੀਂ ਪਰਮੇਸ਼ਵਰ ਨੂੰ ਮੰਨਦੇ ਹੀ ਕਿਉਂ? ਫਿਰ ਤੁਸੀਂ ਉਸ ਪਰਮੇਸ਼ਵਰ ਤੋਂ ਕੀ ਲੈ ਲਵੋਗੇ? ਕਿਹੜੀ ਆਸ ਤੁਸੀਂ ਰੱਖਦੇ ਆ ਕਿ ਪਰਮੇਸ਼ਵਰ ਤੁਹਾਨੂੰ ਬਲੈਸ ਕਰੇਗਾ? ਤੇ ਪ੍ਰਭੂ ਯਿਸੂ ਮਸੀਹ ਜੀ ਨੇ ਤਾਂ ਸਾਫ਼ ਕਿਹਾ, ਕਹਿੰਦਾ ਜਿਹੜਾ ਇਸ ਧਰਤੀ ਦੇ ਲੋਕਾਂ ਦੇ ਸਾਹਮਣੇ ਮੇਰਾ ਇਨਕਾਰ ਕਰੇਗਾ, ਮੈਂ ਆਪਣੇ ਪਿਤਾ ਦੇ ਸਾਹਮਣੇ ਉਹਦਾ ਇਨਕਾਰ ਕਰ ਦੇਵਾਂਗਾ। ਤਾਂ ਅਗਰ ਅਸੀਂ ਅਗਰ ਅਸੀਂ ਪਰਮੇਸ਼ਵਰ ਤੋਂ ਆਸ ਰੱਖਦੇ ਹਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਪ੍ਰਭੂ ਸਾਡੇ ਜੀਵਨ ਦੇ ਵਿੱਚ ਕੰਮ ਕਰਨ, ਤਾਂ ਹਿੰਮਤ ਰੱਖੋ ਸਭ ਦੇ ਸਾਹਮਣੇ ਪਰਮੇਸ਼ਵਰ ਦਾ ਨਾਮ ਲੈਣ ਦੀ ਹਿੰਮਤ ਰੱਖੋ। ਅਗਰ ਤੁਸੀਂ ਕਾਲਜ ਵਿੱਚ ਵੀ ਜਾਂਦੇ ਹੋ ਤਾਂ ਉੱਥੇ ਵੀ ਆਪਣੇ ਫਰੈਂਡਸ ਦੇ ਵਿੱਚ ਰੋਟੀ ਖਾਣ ਲੱਗਿਆ ਪ੍ਰਾਰਥਨਾ ਕਰੋ, ਉੱਥੇ ਵੀ ਆਪਣੇ ਫਰੈਂਡਸ ਨੂੰ ਗੋਡ ਬਲੈਸ you ਕਹਿਣ ਦੇ ਵਿੱਚ ਤੁਹਾਨੂੰ ਸੰਗ ਨਾ ਆਏ। ਉੱਥੇ ਵੀ ਗਲਤ ਗੱਲ ਅਗਰ ਤੁਹਾਡੀਆਂ ਸਹੇਲੀਆਂ ਕਰਦੀਆਂ, ਤੁਹਾਡੇ ਫਰੈਂਡਸ ਅਗਰ ਗਲਤ ਗੱਲਾਂ ਕਰਦੇ ਆ, ਤੁਸੀਂ ਉਹਨਾਂ ਨੂੰ ਜ਼ਰੂਰ ਕਹੋ ਇਹ ਰੋਂਗ ਆ, ਇਹ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਸੋ ਅਗਰ ਤੁਹਾਨੂੰ ਸੰਗ ਆਉਂਦੀ ਕਿ ਇਹ ਕੀ ਕਹਿਣਗੇ, ਮੈਨੂੰ ਕਹਿਣਗੇ ਕਿ ਤੂੰ ਬੜਾ ਓਲਡ ਸਟਾਈਲ ਜਾਂ ਓਲਡ ਫੈਸ਼ਨ ਆ, ਸੋ ਵਟ, ਅਗਰ ਸਾਨੂੰ ਪਰਮੇਸ਼ਵਰ ਲਈ ਇਹ ਗੱਲ ਸੁਣਨੀ ਪੈ ਜਾਵੇ ਫਿਰ ਵੀ ਕੋਈ ਇਹਦੇ ਵਿੱਚ ਨੁਕਸਾਨ ਵਾਲੀ ਗੱਲ ਨਹੀਂ ਆ। ਪਰ ਸਾਨੂੰ ਜਿਸ ਬੁਲਾਹਟ ਲਈ ਅਸੀਂ ਸੱਦੇ ਗਏ ਉਹਦੇ ਯੋਗ ਅਸੀਂ ਚਾਲ ਚੱਲਣੀ ਹੈ। ਮੇਰੀ ਬੇਟੀ ਮੁਸਕਾਨ ਆ, ਮੈਂ ਖੁਦਾ ਦਾ ਸ਼ੁਕਰ ਕਰਦੀ ਉਹਦੇ ਜੀਵਨ ਦੇ ਲਈ ਕਿ ਪਰਮੇਸ਼ਵਰ ਨੇ ਇੰਨੀ ਪਵਿੱਤਰਤਾ ਉਹਨੂੰ ਦਿੱਤੀ ਆ, ਪਰਮੇਸ਼ਵਰ ਨੇ ਇੰਨੀ ਇੰਨਾ ਪ੍ਰਾਰਥਨਾ ਵਾਲੀ ਜੀਵਨ ਉਹਨੂੰ ਦਿੱਤਾ ਆ। ਬੇਟੀ ਉਹ ਮੇਰੀ ਆ, ਬੇਸ਼ੱਕ ਉਹ ਡਿਫਰੈਂਟ ਘਰ ਦੇ ਵਿੱਚ ਰਹਿੰਦੀ ਆ ਕਿਉਂਕਿ ਮੈਂ ਉਹਨੂੰ ਬੇਟੀ ਮੰਨਦੀ ਆ, ਐਕਚੁਅਲੀ ਦੇ ਵਿੱਚ ਉਹਦਾ ਜਨਮ ਕਿਸੇ ਹੋਰ ਕੁੱਖ ਤੋਂ ਹੋਇਆ ਹੈ, ਪਰ ਮੈਂ ਖੁਦਾ ਦਾ ਸ਼ੁਕਰ ਕਰਦੀ ਆ ਉਹਦੀ ਲਾਈਫ ਦੇ ਲਈ ਕਿ ਉਹ ਕਾਲਜ ਵੀ ਜਾਂਦੀ ਆ ਨਾ, ਤੇ ਮੈਨੂੰ ਜੋ ਰਿਪੋਰਟਸ ਉਹਦੇ ਕੁਲੀਗਸ ਤੋਂ ਮਿਲਦੀਆਂ ਆ, ਕਿਉਂਕਿ ਦੇਖੋ ਹੁਣ ਬੱਚੇ ਆ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਤਾਂ ਜਿਹੜੀ ਆ ਨਾ ਉਹ ਕਰਨੀ ਪੈਂਦੀ ਕਿ ਬੱਚੇ ਕਰ ਕੀ ਰਹੇ ਆ, ਪਰ ਮੈਂ ਜੋ ਰਿਪੋਰਟ ਮੈਨੂੰ ਉਹਦੀ ਹਾਸਲ ਹੁੰਦੀ ਨਾ, ਉਹ ਰਿਪੋਰਟ ਕੀ ਆ ਕਿ ਉਹਦੇ ਟੀਚਰਸ ਵੀ ਉਹਦੇ ਤੋਂ ਇੰਪਰੈਸਡ ਆ ਕਿ ਇਹ ਬੱਚੀ ਦੇ ਨਾਲ ਜਦੋਂ ਗੱਲ ਕਰੋ ਨਾ, ਇਹਨੇ ਪਰਮੇਸ਼ਵਰ ਸ਼ਬਦ ਜਿਹੜਾ ਆ ਨਾ ਇਹਨੇ ਗੱਲ ਦੇ ਵਿੱਚ ਲੈ ਕੇ ਆਉਣਾ ਹੀ ਆ। ਉਹਨੂੰ ਪੁੱਛ ਲਓ ਟੈਸਟ ਦਾ ਤੇ ਉਹਨੇ ਕਹਿਣਾ ਕੋਈ ਨਹੀਂ, ਪ੍ਰਭੂ ਦੀ ਕਿਰਪਾ ਦੇ ਨਾਲ ਸਭ ਠੀਕ ਹੋ ਜਾਏਗਾ। ਔਰ ਜਦੋਂ ਉਹਨੂੰ ਫ੍ਰੀ ਟਾਈਮ ਮਿਲੇਗਾ ਉਸ ਬੇਟੀ ਨੂੰ ਜਦੋਂ ਵੀ ਫ੍ਰੀ ਟਾਈਮ ਮਿਲਦਾ ਆਪਣੇ ਕਾਲਜ ਦੇ ਵਿੱਚ, ਤੇ ਉਹ ਆਪਣੀਆਂ ਫਰੈਂਡਸ ਨੂੰ ਕੀ ਕਹੇਗੀ? ਤੁਸੀਂ ਮੋਬਾਈਲ ਫੜੋ ਔਰ ਮੈਂ ਫਟਾਫਟ ਨਾ ਇੱਕ ਮੋਟੀਵੇਸ਼ਨ ਮੈਸੇਜ ਜਿਹੜਾ ਹੈ ਰਿਕਾਰਡ ਕਰ ਲਵਾਂ। ਔਰ ਉਹ ਮੋਟੀਵੇਸ਼ਨ ਮੈਸੇਜ ਕੀ ਹੁੰਦੇ? ਬਿਬਲੀਕਲ ਮੈਸੇਜ ਹੁੰਦੇ। ਆਪਣੇ ਫਰੈਂਡਸ ਦੇ ਨਾਲ ਉਹ ਬਾਈਬਲ ਦੀਆਂ ਗੱਲਾਂ ਕਰਦੀ, ਆਪਣੇ ਫਰੈਂਡਸ ਦੇ ਨਾਲ ਉਹ ਪ੍ਰਭੂ ਦੀਆਂ ਗੱਲਾਂ ਕਰਦੀ। ਉਹਨੇ ਕਦੀ ਵੀ ਉਹਨੇ ਗਲਤ ਗੱਲ, ਜਿਹੜੀਆਂ ਅੱਜ ਕੱਲ੍ਹ ਕੁੜੀਆਂ ਗੱਲਾਂ ਕਰਦੀਆਂ, ਬੁਆਏਫ੍ਰੈਂਡ ਦੀਆਂ ਗੱਲਾਂ ਕਰ ਲਈਆਂ, ਇਹ ਗੱਲਾਂ ਕਰ ਲਈਆਂ, ਮੈਨੂੰ ਨਹੀਂ ਲੱਗਦਾ ਕਿ ਉਹਦੇ ਸਿਰ ਦੇ ਉੱਤੋਂ ਦੀ ਵੀ ਇਹ ਗੱਲਾਂ ਲੰਘੀਆਂ ਹੋਣਗੀਆਂ, ਕਿਉਂਕਿ ਉਹਨੇ ਜਦੋਂ ਬੋਲਣਾ, ਉਹਨੇ ਇਹਨਾਂ ਚੀਜ਼ਾਂ ਦੇ ਵਿੱਚ ਰਹਿ ਕੇ ਹੀ, ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ ਹੀ ਉਹਨੇ ਬੋਲਿਆ ਹੈ। ਔਰ ਮੈਂ ਖੁਦਾ ਦਾ ਬਹੁਤ ਸ਼ੁਕਰ ਕਰਦੀ ਹਾਂ। ਆਈ ਨੋ ਕਿ ਆਉਣ ਵਾਲੇ ਦਿਨਾਂ 'ਚ ਖੁਦਾ ਉਹਨੂੰ ਬਹੁਤ ਉੱਚਾ ਕਰਨ ਵਾਲੇ। ਸਗੋਂ ਹੋਰ ਵੀ ਬਹੁਤ ਸਾਰੇ ਚਰਚ ਦੇ ਬੇਟੇ ਬੇਟੀਆਂ ਆ, ਉਹ ਮੇਰੇ ਆਪਣੇ ਹੀ ਬੇਟੇ ਬੇਟੀਆਂ ਆ, ਮੈਂ ਉਹਨਾਂ ਦੇ ਨਾਲ ਉਨਾ ਹੀ ਦਿਲ ਤੋਂ ਪਿਆਰ ਕਰਦੀ ਹਾਂ। ਔਰ ਮੈਂ ਜਦੋਂ ਉਹਨਾਂ ਦੀ ਲਾਈਫ ਦੇ ਵਿੱਚ ਦੇਖਦੀ ਹਾਂ ਤੇ ਮੈਂ ਉਹਨਾਂ ਨੂੰ ਬਹੁਤ ਬੈਸਟ ਦੇਖਦੀ ਹਾਂ। But there are so many youngsters ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ, ਪਰ ਜਦੋਂ ਮੈਂ ਪਰਸਨਲੀ ਉਹਨਾਂ ਦੀ ਲਾਈਫ ਦੇ ਵਿੱਚ ਦੇਖਦੀ ਹਾਂ ਤੇ ਮੈਨੂੰ ਉਹਨਾਂ ਦੀ ਲਾਈਫ ਦੇ ਵਿੱਚ ਮੈਸ ਪਿਆ ਹੋਇਆ ਨਜ਼ਰ ਆਉਂਦਾ ਆ, ਮੈਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਘਸਮੈਣ ਪਿਆ ਦਿਖਦਾ ਆ। ਉਹ ਘਸਮੈਣ ਕੀ ਆ? ਕਿ ਅਸੀਂ ਚਰਚ ਦੇ ਵਿੱਚ ਤਾਂ ਦੋ ਚਾਰ ਘੰਟੇ ਬੜੇ ਧਰਮੀ ਆ, ਪਰ ਉਹਦੇ ਬਾਅਦ ਚ ਸਾਡੀਆਂ